ਮੈਗਜ਼ੀਨ ਤੁਸੀਂ ਜਿੱਤ ਕੇ ਕੀਤਾ।
ਮੇਰਾ ਨਾਮ Rachhpinder Kaur Gill ਹੈ। ਪੀਂਘਾਂ ਸੋਝਦੀਆਂ ਸਾਹਿਤ ਮੰਚ ਦੇ ਮੈਂ ਪ੍ਰਧਾਨ ਹਾਂ ਔਰ ਪੀਂਘਾਂ ਸੋਝਦੀਆਂ ਮੈਗਜ਼ੀਨ ਜਿਹੜੀ ਹੈ, ਉਹਦੀ ਮੈਂ ਸੰਪਾਦਕ ਵੀ ਹਾਂ। ਔਰ ਬਤੌਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਵੂਮਨ ਵਿੰਗ ਦੀ ਮੈਂ ਜਨਰਲ ਸੈਕਟਰੀ ਵੀ ਹਾਂ। ਅੱਜ ਅਸੀਂ ਪੰਜ ਆਬ ਦੀ ਗੱਲ ਕਰਨ ਆਏ ਹਾਂ। ਪੰਜ ਆਬ ਮੈਗਜ਼ੀਨ ਜਿਹੜਾ ਉਹ ਜਰਮਨੀ ਤੋਂ ਨਿਕਲ ਰਿਹਾ ਹੈ। ਮਨਜੀਤ ਸਿੰਘ ਜੀ ਭੋਗਲ ਜੀ ਇਹ ਐਡੀਟਰ ਨੇ ਮੇਨ, ਡਾਕਟਰ ਸੁਰਜੀਤ ਸਿੰਘ ਜਰਮਨੀ ਸਹਿ ਸੰਪਾਦਕ ਨੇ। ਇਹ ਜਿਹੜਾ ਪੰਜ ਆਬ ਹੈਗਾ ਨਾ, ਇਹ ਦੋਨੋਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ, ਲਹਿੰਦੇ ਨੂੰ ਤੇ ਚੜ੍ਹਦੇ ਨੂੰ, ਦੋਨੋਂ ਪੰਜਾਬ ਦੇ ਕਲਚਰ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ। ਇਹਨਾਂ ਦੀ ਵੈਬਸਾਈਟ, ਇਹਨਾਂ ਦਾ ਈ-ਪੇਪਰ ਜਿਹੜਾ ਹੈਗਾ ਹੈ, ਇਹ ਦੋਨੋਂ ਪੰਜਾਬ ਦੀਆਂ ਆਪਣੀ ਵਿਰਾਸਤ ਨੂੰ, ਆਪਣੇ ਵਿਰਸੇ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਮੈਗਜ਼ੀਨ ਰਾਹੀਂ ਅਸੀਂ ਮੈਸੇਜ ਇਹੀ ਕਨਵੇ ਕਰਨਾ ਚਾਹੁੰਦੇ ਹਾਂ ਸਾਰੀ ਪੀੜ੍ਹੀ ਨੂੰ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿ ਤੁਸੀਂ ਆਪਣੇ ਵਿਰਸੇ ਨਾਲ ਜੁੜਨਾ ਹੈ, ਆਪਣੀਆਂ ਰਹੁ ਰੀਤਾਂ ਨਾਲ ਜੁੜਨਾ ਹੈ। ਆਪਣਾ ਜਿਹੜਾ ਸਾਡਾ ਮੇਨ ਇਸ ਪ੍ਰੋਬਲਮ ਚੱਲ ਰਹੀ ਪੰਜਾਬ ਦੇ ਵਿੱਚ ਸਿਆਸਤ ਦੀ, ਸਾਡੇ ਕੋਲ ਲੀਡਰਸ਼ਿਪ ਨਹੀਂ ਹੈ। ਜਿੰਨੀ ਵੀ ਪੁਰਾਣੀ ਲੀਡਰਸ਼ਿਪ ਆ, ਉਹਦੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ, ਉਹ ਸਾਰਿਆਂ ਦੇ ਸਾਹਮਣੇ ਆ। ਅਸੀਂ ਚਾਹੁੰਦੇ ਹਾਂ ਕਿ ਨਵੀਂ ਲੀਡਰਸ਼ਿਪ ਪੈਦਾ ਹੋਵੇ, ਨੌਜਵਾਨ ਲੀਡਰ ਆਉਣ। ਜਿਹੜੀ ਗੱਲ ਆ ਰਹੀ ਹੈ ਨਸ਼ਿਆਂ ਦੀ, ਨਸ਼ਿਆਂ 'ਚੋਂ ਸਾਡੇ ਵੀਰ ਭੈਣ ਨਿਕਲਣਗੇ ਤਾਂ ਹੀ ਅਸੀਂ ਇੱਕ ਵਧੀਆ ਆਗੂ ਲੈ ਕੇ ਆ ਸਕਦੇ ਹਾਂ। ਔਰ ਇੱਥੇ ਮੈਂ ਇੱਕ ਹੋਰ ਗੱਲ ਕਰਨੀ ਚਾਹਾਂਗੀ, ਹੁਣੇ ਮੇਰੀ ਮਨਜੀਤ ਵੀਰ ਜੀ ਨਾਲ ਵੀ ਗੱਲ ਹੋ ਰਹੀ ਸੀ ਕਿ ਮੇਨ ਪ੍ਰੋਬਲਮ ਸਾਡੀ ਕੀ ਆ, ਜਿਹੜੀ ਆਪਾਂ ਗੱਲ ਕਰਦੇ ਬਾਰ-ਬਾਰ ਕਿ ਨਸ਼ਿਆਂ ਤੋਂ ਆਪਾਂ ਬੱਚੇ ਜਿਹੜੇ ਆ ਸਾਡੇ ਉਹ ਜ਼ਿਆਦਾ ਗਲਤਾਨ ਹੋ ਰਹੇ ਆ, ਉਹ ਕਿਤੇ ਨਾ ਕਿਤੇ ਘਰ ਦੀ ਜਿਹੜੀ ਵਿਰਾਸਤ ਆ, ਕਲਚਰ ਆ, ਉਹਦਾ ਇਫੈਕਟ ਪੈਂਦਾ ਹੈ। ਜੇਕਰ ਘਰ ਦੀਆਂ ਮਾਵਾਂ, ਮੇਨ ਪਹਿਲਾ ਗੁਰੂ ਜਿਹੜਾ ਪਹਿਲਾ ਟੀਚਰ ਹੁੰਦਾ ਬੱਚੇ ਦਾ, ਉਹ ਘਰ ਦੀ ਮਾਂ ਹੁੰਦੀ ਹੈ। ਜੇ ਸਾਡੀਆਂ ਮਾਵਾਂ ਉਸ ਕਲਚਰ ਨੂੰ, ਉਸ ਵਿਰਾਸਤ ਨੂੰ ਆਪਣੇ ਬੱਚਿਆਂ ਤੱਕ ਪ੍ਰੋਵਾਈਡ ਕਰਨ ਔਰ ਸੀਰੀਅਸਲੀ ਨੋਟ 'ਚ ਲੈ ਕੇ ਜਾਣ, ਗੁਰਬਾਣੀ ਨਾਲ ਜੋੜਨ, ਗੁਰਮੁਖੀ ਨਾਲ ਜੋੜਨ, ਤੇ ਬੱਚਿਆਂ ਦੇ ਉੱਤੇ ਉਸ ਚੀਜ਼ ਦਾ ਬੜਾ ਪ੍ਰਭਾਵ ਪੈਂਦਾ ਹੈ। ਮੈਂ ਹੁਣੇ ਮਨਜੀਤ ਵੀਰ ਜੀ ਨਾਲ ਗੱਲ ਕਰ ਰਹੀ ਸੀ ਤੇ ਮੈਨੂੰ ਦੱਸਦੇ ਪਏ ਸੀ ਕਿ ਮੇਰੇ ਤੇ ਬੜਾ ਅਸਰ ਹੈ ਵਿਦੇਸ਼ 'ਚ ਰਹਿ ਕੇ ਵੀ। ਉਹ ਮੈਂ ਇਹਨਾਂ ਦੇ ਮੂੰਹੋਂ ਸੁਣਨਾ ਚਾਹਾਂਗੀ ਕਿ ਵੀਰ ਜੀ, ਤੁਸੀਂ ਦੱਸੋ ਕਿ ਜਦੋਂ ਤੁਸੀਂ ਵਿਦੇਸ਼ ਤੋਂ ਬਾਹਰ ਵਾਪਸ ਆਉਂਦੇ ਹੋ ਤੇ ਕੀ ਉਹੀ ਜੋ ਤੁਹਾਡੀ ਮਾਤਾ ਜੀ ਤੁਹਾਨੂੰ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਕਿਸ ਤਰ੍ਹਾਂ ਲੈ ਕੇ ਜਾਂਦੇ, ਕਿ ਅੱਜ ਵੀ ਉਸੇ ਗੱਲ ਤੇ ਹੋ ਜਾਂ ਉਹ ਚੀਜ਼ ਦਾ ਬਦਲਾਅ ਆਇਆ ਹੈ?
ਨਹੀਂ ਨਹੀਂ, ਬਿਲਕੁਲ ਜੀ, ਉੱਥੇ ਅੱਜ ਵੀ ਉਸ ਗੱਲ ਤੇ ਹੀ ਆ। ਉਹ ਮੈਂ ਇੱਕ ਗੱਲ ਦੱਸਣੀ ਚਾਹਾਂਗਾ, ਜਿੱਦਾਂ ਭੈਣ ਜੀ ਹੁਣੀ ਕਿਹਾ ਵੀ ਜਿਹੜਾ ਘਰ ਦਾ ਮਾਹੌਲ ਆ ਨਾ, ਉਹਦਾ ਤੁਹਾਡੇ ਤੇ ਬਹੁਤ ਅਸਰ ਪੈਂਦਾ ਆ। ਮੈਂ ਦੱਸਣਾ ਚਾਹਾਂਗਾ ਕਿ ਮੇਰੇ ਮਾਤਾ ਜੀ, ਪਿਤਾ ਜੀ ਮੇਰੇ ਨਾਲ ਆਏ ਆ, ਔਰ ਜੇ ਅੱਜ ਸਾਡੀ ਧਾਰਮਿਕ ਬਿਰਤੀ ਆ ਤਾਂ ਉਹਦੇ ਵਿੱਚ 100% ਇਹਨਾਂ ਦਾ ਹੱਥ ਆ। ਉਹਦਾ ਕਾਰਨ ਇਹ ਹੁੰਦਾ ਸੀਗਾ ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਮਾਤਾ ਜੀ ਸਾਨੂੰ ਪਹਾੜਾਂ 'ਚ ਲਿਜਾਣ ਦੀ ਬਜਾਏ ਜਾਂ ਵੱਡੇ ਵੱਡੇ ਸ਼ਹਿਰਾਂ 'ਚ ਲਿਜਾਣ ਦੀ ਬਜਾਏ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹੁੰਦੇ ਸੀਗੇ। ਉਹਦੇ ਵਿੱਚ ਇੱਕ ਰੂਟ ਬੰਨ੍ਹਿਆ ਹੁੰਦਾ ਹੈਗਾ, ਛੇਹਰਟਾ ਸਾਹਿਬ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਦਰਬਾਰ ਸਾਹਿਬ, ਅਸੀਂ ਹਰ ਛੁੱਟੀਆਂ 'ਚ ਆਉਂਦੇ ਹੁੰਦੇ ਸੀ। ਔਰ ਜਦੋਂ ਅਸੀਂ ਰਾਤ ਨੂੰ ਸਾਨੂੰ ਸੌਣ ਤੋਂ ਪਹਿਲਾਂ ਜ਼ਰੂਰ ਸਾਖੀ ਸੁਣਾਈ ਜਾਂਦੀ ਹੁੰਦੀ ਸੀ। ਔਰ ਜਿਹੜੀ ਗੁਰਬਾਣੀ ਆ, ਭਾਵੇਂ ਠੀਕ ਆ ਮੇਰਾ ਦੇਖਣ ਨੂੰ ਭੇਸ ਕੁਛ ਹੋ ਰਿਹਾ, ਪਰ ਜੇ ਮੈਂ ਅੱਜ ਕਹਾਂ ਤੇ ਜਪਜੀ ਸਾਹਿਬ ਮੇਰੇ ਘਰਦਿਆਂ ਨੇ ਮੈਨੂੰ ਘੋਲ ਕੇ ਪਿਲਾਤਾ, ਹਨਾ। ਔਰ ਮੈਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਿਹੜੀ ਹਾਲਤ 'ਚ ਵੀ ਰਿਹਾ, ਉਹ ਮੇਰੇ ਨਾਲ ਚੱਲਿਆ। ਔਰ ਅੱਜ ਦਾ ਜਿਹੜਾ ਸਾਰਾ ਆ ਪੰਜਾਬ ਦਾ ਜੇ ਮੈਂ ਦੇਖਦਾ ਆ ਤੇ ਇਹਦੇ ਮਗਰ ਜਦੋਂ ਇਹਨੂੰ ਮੈਂ ਸਾਰੀ ਚੀਜ਼ ਨੂੰ ਵਿਚਾਰ ਕਰਕੇ ਦੇਖਦਾ, ਇਹਦੇ ਮਗਰ ਮੇਰੇ ਮਾਂ-ਬਾਪ ਦਾ ਹੀ ਹੱਥ ਆ, ਕਿਉਂਕਿ ਉਹਨੇ ਉਹ ਚੀਜ਼ ਮੇਰੇ ਵਿੱਚ ਪੈਦਾ ਅੰਦਰ ਵਾੜ ਦਿੱਤੀ ਔਰ ਜਿਹੜੀ ਉਹ ਕਦੀ ਨਹੀਂ ਨਿਕਲੀ। ਸੋ ਇਸ ਕਰਕੇ ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਹਾਂ ਕਿ ਮਾਂ ਦਾ ਬੱਚੇ ਦੇ ਜੀਵਨ ਤੇ ਬਹੁਤ ਵੱਡਾ ਰੋਲ ਹੁੰਦਾ ਆ ਔਰ ਮਾਵਾਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਜਿੱਥੇ ਨੌਜਵਾਨਾਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ, ਮਾਵਾਂ ਨੂੰ ਵੀ ਆਪਣਾ ਫਰਜ਼ ਸਮਝਣਾ ਚਾਹੀਦਾ ਤਾਂ ਜੋ ਆਪਣੇ ਬੱਚਿਆਂ ਨੂੰ ਧਾਰਮਿਕ ਬਿਰਤੀ ਨਾਲ ਔਰ ਜਿਹੜਾ ਆ ਪੰਜਾਬੀ ਕਲਚਰ ਨਾਲ ਜੋੜ ਕੇ ਰੱਖਣ।
ਠੀਕ ਠੀਕ ਹੈ।
ਠੀਕ ਹੈ, ਮਿਹਰਬਾਨੀ।